ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੀ ਹਾਜ਼ਰੀ ਲੱਗ ਜਾਂਦੀ ਹੈ, ਹਾਜ਼ਰੀ ਲੱਗਣ ਨਾਲ ਹੀ ਬਹੁਤ ਭਲਾ ਹੋ ਜਾਂਦਾ। ਲਾਇਕ ਕਰਨ ਨਾਲ ਸਾਡਾ ਹੌਸਲਾ ਵੱਧ ਜਾਂਦਾ ਹੈ ਕਿ ਨਹੀਂ? ਹਾਂ, ਹਾਂਜੀ। ਅੱਜ ਹੈਗੀ ਆ ਮਾਘ ਮਹੀਨੇ ਦੀ ਸੰਗਰਾਂਦ, ਸਾਰਿਆਂ ਨੂੰ ਪਤਾ। ਵੀਡੀਓ ਤਾਂ ਵੈਸੇ ਮੈਂ ਕੱਲ੍ਹ ਬਣਾਉਣੀ ਸੀ, ਕਿਸੇ ਵਜ੍ਹਾ ਕਰਕੇ ਅਸੀਂ ਕਿਸੇ ਪ੍ਰੋਗਰਾਮ 'ਤੇ ਗਏ ਸੀ, ਉੱਥੇ ਬਸ ਮੇਰੇ ਕੋਲੇ ਨਹੀਂ ਟਾਈਮ ਲੱਗਿਆ। ਜਿਹੜੀ ਪਹਿਲਾਂ ਹੀ ਸ਼ੋਰਟ ਬਣੀਆਂ ਹੋਈਆਂ ਸੀ, ਮੈਂ ਉਹੀ ਪਾਈਆਂ ਸੀ। ਤੇ ਤੁਸੀਂ ਕੀ ਕਰਨਾ, ਸਾਵਧਾਨੀ ਤੋਂ ਅੱਜ ਕੰਮ ਲੈਣਾ, ਜਿੰਨਾ ਘੱਟ ਬੋਲ ਹੋਵੇ ਉਨਾ ਘੱਟ ਬੋਲਣਾ। ਦੂਜੀ ਗੱਲ, ਇੱਕ ਗੱਲ ਦਾ ਧਿਆਨ ਹੋਰ ਦੇ ਲਓ, ਜਿਹੜੇ ਲੋਕ ਕਹਿੰਦੇ ਨੇ ਜਾਂ ਮੇਰੀਆਂ ਭੈਣਾਂ ਜਾਂ ਮੇਰੇ ਭਰਾ, ਬੱਚੇ ਬੱਚੇ ਵੀ ਸਾਡੇ ਕੋਲੇ ਸਿਮਰਨ ਕਰਨ ਦਾ ਟਾਈਮ ਹੈ ਨਹੀਂ। ਮੈਂ ਸਮਝਦੀ ਹਾਂ ਸਾਰਿਆਂ ਦੀ ਸਥਿਤੀ ਇੱਕੋ ਜਿਹੀ ਹੁੰਦੀ ਆ। ਭੱਜ ਦੌੜ ਦਿਨੇ ਨੱਠ ਭੱਜ, ਕਿਤੇ ਬਾਹਰ ਅੰਦਰ ਜਾਣਾ ਆਉਣਾ, ਕੋਈ ਆ ਗਿਆ ਉਹਦੇ ਕੋਲ ਵੀ ਘੰਟਾ ਬੈਠਣਾ, ਕਿਤੇ ਦੁੱਖ ਸੁੱਖ 'ਚ, ਕਿਤੇ ਵਿਆਹ ਸ਼ਾਦੀ 'ਚ, ਹੁਣ ਵਿਆਹ ਵੀ ਸਟਾਰਟ ਹੋ ਜਾਣੇ ਨੇ, ਆਪਾਂ ਨੂੰ ਪਤਾ ਸਾਰਿਆਂ ਨੂੰ ਹੈ ਕਿ ਨਹੀਂ। ਅਤੇ ਹਰ ਇੱਕ ਜਗ੍ਹਾ 'ਤੇ ਜਾਣਾ ਪੈਂਦਾ, ਸਾਰਾ ਘਰੇਲੂ ਕੰਮ ਵੀ ਕਰਨਾ ਪੈਂਦਾ, ਅਤੇ ਉਹਦੇ ਕਰਕੇ ਸਾਡੇ ਕੋਲੇ ਸਿਮਰਨ ਕਰਨ ਲਈ ਟਾਈਮ ਨਹੀਂ ਹੈਗਾ। ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਹਿਮਤ ਹਾਂ ਇਸ ਚੀਜ਼ 'ਚ। ਇੱਕ ਗੱਲ ਦਾ ਪ੍ਰਣ ਕਰੋ ਪਹਿਲਾਂ, ਕੋਈ ਬਾਹਲੀ ਵੱਡੀ ਨਹੀਂ, ਮੈਂ ਕੁਛ ਮੰਗ ਨਹੀਂ ਰਹੀ, ਨਹੀਂ ਨਹੀਂ, ਬਸ ਤੁਸੀਂ ਕੀ ਕਰਨਾ, ਕਿਸੇ ਵੀ ਧਰਮ ਦੇ ਵਿੱਚ, ਪਹਿਲੀ ਤਾਂ ਗੱਲ ਮੈਂ ਕਿਸੇ ਨੂੰ ਕਿਸੇ ਧਰਮ ਨਾਲੋਂ ਨਹੀਂ ਜੋੜਦੀ, ਮੈਂ ਧੱਕੇ ਨਾਲ ਨਹੀਂ ਕਹਿੰਦੀ ਭਾਈ ਤੁਸੀਂ ਫਲਾਨੇ ਧਰਮ 'ਚ ਜਾਓ, ਤੁਸੀਂ ਧਮਕੇ 'ਚ ਜਾਓ, ਤੁਸੀਂ ਅਮਕੇ 'ਚ ਜਾਓ, ਨਹੀਂ। ਧਰਮ ਹਰ ਇੱਕ ਨੂੰ ਆਪੋ ਆਪਦਾ ਬਹੁਤ ਪਿਆਰਾ ਹੁੰਦਾ। ਜਿਵੇਂ ਸਮਝ ਲਓ ਗੰਦੀ ਨਾਲੀ ਦੇ ਵਿੱਚ ਕੀੜਾ ਨਾ, ਉਹਨੂੰ ਗੰਦੀ ਨਾਲੀ ਹੀ ਬਹੁਤ ਪਿਆਰੀ ਲੱਗਦੀ ਆ। ਆਪਣੇ ਲਈ ਲੱਗਦਾ ਵੀ ਇਹਦਾ ਜਨਮ ਪੁੱਠਾ ਵਾ, ਉਹਦੇ ਲਈ ਨਹੀਂ ਹੈਗਾ, ਉਹਦੇ ਲਈ ਉਹ ਵੀ ਬੜਾ ਪਿਆਰਾ ਵਾ।
ਅੱਛਾ, ਇਹੀ ਗੱਲ ਧਰਮ ਦੀ ਜੀ, ਅਸੀਂ ਕਹਿੰਦੇ ਫਲਾਨਾ ਧਰਮ ਤਾਂ ਆ, ਢਿਮਕਾ ਧਰਮ। ਭਾਈ ਧਰਮ ਤਾਂ ਸਾਰੇ ਚੰਗੇ ਨੇ, ਅਸੀਂ ਆਪ ਚੰਗੇ ਨਹੀਂ ਹੈਗੇ, ਹੈ ਕਿ ਨਹੀਂ? ਹਾਂ, ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਜਿਹੜੇ ਅੱਜ ਉਪਾਅ ਕੀਤੇ ਜਾਣਗੇ, ਜਿਨ੍ਹਾਂ ਕੋਲੇ ਅੱਜ ਨਹੀਂ ਟਾਈਮ, ਸਵੇਰੇ ਵੀ ਕਰ ਸਕਦੇ ਨੇ, ਇਸ ਮਹੀਨੇ 'ਚ ਕਿਸੇ ਵੀ ਦਿਨ ਕਰ ਸਕਦੇ ਨੇ, ਪਰ ਆਹ ਮਹੀਨਾ ਜਿਹੜਾ ਇਹਨੂੰ ਖਾਲੀ ਨਾ ਜਾਣ ਦਿਓ। ਕਰਨਾ ਇੱਕ ਵਾਰ, ਕੋਈ ਰੋਜ਼-ਰੋਜ਼ ਨਹੀਂ ਕਰਨਾ। ਹਾਂ, ਜੇ ਵੱਧ ਕਰੋਗੇ ਤੁਹਾਡਾ ਫਾਇਦਾ, ਕਈ ਵਾਰੀ ਆਪਾਂ ਵੱਧ ਵੀ ਕਰ ਸਕਦੇ ਜੇ ਆਪਣੇ ਮਨ ਦੀ ਇੱਛਾ ਹੋਵੇ। ਤੁਸੀਂ ਅੱਜ ਜਿਨ੍ਹਾਂ ਕੋਲੇ ਅੱਜ ਵੀਡੀਓ ਪਹੁੰਚਦੀ ਆ, ਤੁਸੀਂ ਇਹ ਚੀਜ਼ਾਂ ਦਾ ਦਾਨ ਕਰਨਾ ਗਊ ਨੂੰ। ਥੋੜ੍ਹੇ ਜਿਹੇ ਚਾਵਲ, ਚਿੱਟੇ ਚਿੱਟੇ ਚੌਲ, ਕਾਲੇ ਤਿਲ, ਗੁੜ ਦਾ ਬੂਰਾ, ਗੁੜ ਨਹੀਂ ਹੋਣਾ ਚਾਹੀਦਾ, ਗੁੜ ਦਾ ਬਰੀਕ ਬੂਰਾ। ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲਓ। ਇਹਦੇ ਵਿੱਚ ਇੱਕ ਚੀਜ਼ ਹੋਰ ਪਾ ਲਓ ਤੁਸੀਂ, ਇਹ ਤਾਂ ਪਾ ਲਈਆਂ, ਉਹ ਨਹੀਂ ਪਾਉਂਦੇ ਹੈਗੇ ਜਦੋਂ ਗਊ ਨੂੰ ਦੇਣੀ ਹੁੰਦੀ ਹੈ। ਮੇਨ ਅਸੀਂ ਉੱਥੋਂ ਹੀ ਗਲਤੀ ਕਰ ਲੈਂਦੇ ਹਾਂ। ਗਊ ਨੂੰ ਜਦੋਂ ਵੀ ਦੇਣਾ, ਉਹਦੇ ਵਿੱਚ ਨਮਕ ਜ਼ਰੂਰ ਪਾਓ, ਭਾਵੇਂ ਥੋੜ੍ਹਾ ਪਾਓ। ਹੁਣ ਤੁਸੀਂ ਨਮਕ ਸਮੁੰਦਰੀ ਨਹੀਂ ਪਾਉਣਾ, ਕੋਈ ਘਰ ਦੇ ਵਿੱਚ ਹੋਰ ਬਥੇਰੇ ਨਮਕ ਚੱਲਦੇ ਨੇ ਮਹਿੰਗੇ ਤੋਂ ਮਹਿੰਗੇ, ਉਹ ਨਹੀਂ ਪਾਉਣੇ। ਸਿਰਫ ਨਮਕ ਸਾਦਾ ਨਮਕ ਹੀ ਪਾਉਣਾ, ਉਹਨੂੰ ਬਰੀਕ ਕਰ ਲਓ, ਥੋੜ੍ਹਾ ਜਿਹਾ ਪਾ ਲਓ। ਹੁਣ ਖਵਾਉਣ ਦਾ ਤਰੀਕਾ, ਤੁਸੀਂ ਕਹਿੰਦੇ ਹੋ ਸਾਡੇ ਘਰੋਂ ਬਿਮਾਰੀ ਤਾਂ ਜਾਂਦੀ ਨਹੀਂ ਜੀ, ਅਸੀਂ ਤਾਂ ਬਹੁਤ ਕੁਝ ਕਰ ਲੈਂਦੇ ਹਾਂ, ਸਾਡੇ ਘਰੋਂ ਤਾਂ ਕਲੇਸ਼ ਨਹੀਂ ਜਾਂਦਾ ਹੈਗਾ ਜੀ, ਹਾਂਜੀ, ਸਾਡੇ ਘਰੋਂ ਤਾਂ ਕਦੇ ਗਰੀਬੀ ਨਹੀਂ ਜਾਂਦੀ ਹੈਗੀ। ਇਹ ਵੀ ਮੁੱਖ ਕਾਰਨ ਹੁੰਦੇ ਨੇ। ਤੁਸੀਂ ਹੁਣ ਜਦੋਂ ਇਹ ਸਾਰੀ ਸਮੱਗਰੀ ਗਊ ਨੂੰ ਖਵਾਉਣੀ ਆ, ਘਰੋਂ ਨਿਕਲਣਾ, ਕਿਸੇ ਨੂੰ ਦੱਸਣਾ ਨਹੀਂ ਗਾ। ਜਦੋਂ ਘਰ ਤੋਂ ਬਾਹਰ ਆਏ ਤਾਂ ਪਹਿਲਾਂ ਤਾਂ ਸਮਝਾਉਣਾ ਵੀ ਅਸੀਂ ਜਾ ਜਾਣਾ, ਅਸੀਂ ਭਾਈ ਗਊ ਨੂੰ ਖਵਾਉਣਾ, ਪਰ ਜਦੋਂ ਘਰੋਂ ਨਿਕਲਣਾ, ਕਈ ਵਾਰੀ ਚੀਜ਼ ਹੱਥ ਤੁਹਾਡੇ ਹੱਥ 'ਤੇ ਹੁੰਦੀ ਹੈ, ਤੁਸੀਂ ਫਲਾਨੇ ਭਾਂਡੇ ਮਾਂਜ ਲਈ, ਤੇ ਤੂੰ ਝਾੜੂ ਲਾ ਲਈ, ਵੀ ਮੈਂ ਆਈ ਘੰਟੇ ਤੱਕ, ਅੱਧੇ ਘੰਟੇ ਤੱਕ, ਤੂੰ ਆਹ ਕੰਮ ਕਰ ਲਈ, ਤੂੰ ਆਹ ਕਰ ਲਈ, ਜੇ ਫੋਨ ਆਇਆ ਤਾਂ ਮੇਰਾ ਕਿਸੇ ਦਾ ਚੱਕ ਲਈ। ਨਹੀਂ, ਪਹਿਲੇ ਹੀ ਉਹਨਾਂ ਨੂੰ ਸਮਝਾ ਦਿਓ ਜਿਹੜੀ ਗੱਲ ਸਮਝ। ਜਦੋਂ ਤੁਸੀਂ ਹੱਥ 'ਤੇ ਇਹ ਸਮੱਗਰੀ ਰੱਖ ਲਈ, ਜਾਂ ਤੁਸੀਂ ਇਹਨੂੰ ਹੁਣ ਲੈ ਕੇ ਗਊਸ਼ਾਲਾ ਚੱਲੇ ਹੋ, ਕਿਤੇ ਵੀ ਚੱਲੇ ਹੋ, ਤਾਂ ਤੁਸੀਂ ਰਸਤੇ ਵਿੱਚ ਨਹੀਂ ਬੋਲਣਾ। ਹੁਣ ਖਵਾਉਣ ਦਾ ਢੰਗ, ਖਵਾਉਂਦੇ ਤੁਸੀਂ ਸਾਰੇ ਹੀ ਹੋ, ਨਾ ਤਾਂ ਇਹ ਪਲੇਟ 'ਚ ਖਵਾਉਣੀ ਆ, ਨਾ ਇਹ ਕਿਸੇ ਕੌਲੀ ਤਗਾਰ 'ਚ ਖਵਾਉਣੀ ਆ। ਹੂੰ ਤੁਸੀਂ ਆਪਣੇ ਜਿਹੜੇ ਕਸ਼ਟ ਨੇ ਉਹ ਦੂਰ ਕਰਨੇ ਨੇ। ਤੁਸੀਂ ਇਹਨੂੰ ਹਥੇਲੀ 'ਤੇ ਰੱਖਣਾ, ਜਿੰਨਾ ਕੁ ਵੀ ਸਮਾਨ ਟਿਕਦਾ ਹਥੇਲੀ 'ਤੇ ਰੱਖ ਲਓ, ਰਲਾ ਕੇ, ਚਾਹੇ ਵੱਧ ਬਚ ਗਿਆ ਕੋਈ ਗੱਲ ਨਹੀਂ, ਅਗਲੇ ਦਿਨ, ਦੋ ਅਗਲੇ ਦਿਨ। ਇਹਦੇ ਵਿੱਚ ਸੌਰੀ ਇੱਕ ਚੀਜ਼ ਮੈਂ ਭੁੱਲ ਗਈ, ਜੇ ਗਊ ਦਾ ਸ਼ੁੱਧ ਦੇਸੀ ਘਿਓ ਮਿਲ ਜਾਵੇ ਥੋੜ੍ਹਾ ਜਿਹਾ, ਉਹ ਵੀ ਰਲਾ ਸਕਦੇ ਹੋ। ਕਿਸੇ ਵਜ੍ਹਾ ਕਾਰਨ ਜਿਨ੍ਹਾਂ ਕੋਲੇ ਗਊ ਦਾ ਘਿਓ ਨਹੀਂ ਹੈਗਾ, ਘਰ ਦਾ ਬਣਿਆ ਦੇਸੀ ਘਿਓ, ਜਾਂ ਫਿਰ ਤੁਸੀਂ ਮਲਾਈ ਨੂੰ ਗਰਮ ਕਰਕੇ ਥੋੜ੍ਹਾ ਜਿਹਾ ਕੱਢ ਲਓ। ਆਪਣੇ ਹੱਥੀਂ ਤਿਆਰ ਕੀਤਾ ਹੋਇਆ ਘਿਓ ਹੋਣਾ ਚਾਹੀਦਾ। ਜਿਹੜਾ ਦੂਜਾ ਉਹ ਤਾਂ ਨਾਰੀਅਲ ਪਤਾ ਨਹੀਂ ਕੀ ਸੁਆਹ ਕਿਹਦਾ ਹੁੰਦਾ, ਉਹ ਕੋਈ ਘਿਓ ਨਹੀਂ ਹੁੰਦਾ, ਹੈ ਕਿ ਨਹੀਂ? ਘਿਓ ਤਾਂ ਉਹੀ ਚੀਜ਼ ਜਿਹੜਾ ਆਪਣੇ ਹੱਥੀਂ ਆਪਾਂ ਤਿਆਰ ਕਰ ਲਿਆ।
ਤੁਸੀਂ ਹੁਣ ਮਾੜਾ ਜਿਹਾ ਇਹਦੇ ਵਿੱਚ ਰਲਾਓ ਤੇ ਗਊ ਨੂੰ ਇਸ ਤਰ੍ਹਾਂ ਖਵਾਉਣਾ ਆਪਦੇ ਹੱਥ 'ਤੇ, ਜਿਹੜੀ ਗਊ ਦੀ ਖਰਦਰੀ ਖਰਦਰੀ ਜੀਭ ਤੁਹਾਡੇ ਹੱਥਾਂ 'ਤੇ ਲੱਗੇ। ਜਦੋਂ ਉਹਨੇ ਤੁਹਾਡੇ ਹੱਥਾਂ ਨੂੰ ਜੀਭ ਨਾਲ ਟੱਚ ਕਰ ਲਿਆ, ਤੁਹਾਡਾ ਜਿਹੜਾ ਇੱਕ ਚੁਟਕੀ ਭਰ ਦਾ ਦਾਨ ਆ ਬ੍ਰਾਹਮਣ 'ਚ ਚਲਿਆ ਗਿਆ, ਦਰਗਾਹ 'ਚ ਚਲਿਆ ਗਿਆ ਉਸੇ ਟਾਈਮ ਕਿ ਤੁਹਾਡੇ ਨਾਲ ਉਹਦੀ ਜੀਭ ਟੱਚ ਹੋ ਗਈ। ਜਿਹੜੇ ਘਰ ਦੇ ਵਿੱਚ ਕਹਿੰਦੇ ਗਊ ਰਿੰਭਦੀ ਆ, ਗਊਆਂ ਤਾਂ ਅੱਜ ਕੱਲ੍ਹ ਬਹੁਤ ਆ ਗਈਆਂ, ਪਰ ਅਸਲ ਦੇ ਵਿੱਚ ਦੇਸੀ ਗਊ ਰੱਖਣੀ ਚਾਹੀਦੀ ਹੈ। ਇੱਕ ਗਊ ਹਰ ਇੱਕ ਇਨਸਾਨ ਨੂੰ ਆਪਣੇ ਘਰੇ ਦੇਸੀ ਰੱਖਣੀ ਚਾਹੀਦੀ ਆ। ਜਿਹਦੇ ਘਰੇ ਕਹਿੰਦੇ ਗਊ ਰਿੰਭਦੀ ਆ ਨਾ, ਉਹਦੇ ਘਰੇ ਤਾਂ ਛੇਤੀ ਛੇਤੀ ਜਮਰਾਜ ਵੀ ਨਹੀਂ ਆ ਕੇ ਵੜਦਾ ਹੈਗਾ। ਹੂੰ ਅਤੇ ਅਸੀਂ ਅੱਜ ਕੱਲ੍ਹ ਗਊਆਂ ਨੂੰ ਦੇਖੋ ਕਿਵੇਂ ਛੱਡਣ ਲੱਗੇ ਹਾਂ, ਦੁੱਧ ਪੀਤਾ ਅਤੇ ਗਊ ਛੱਡਤੀ, ਦੁੱਧ ਪੀਤਾ ਟੰਬੇ ਮਾਰੇ। ਹੁਣ ਅਗਲਾ ਵੀ ਕੀ ਕਰੇ ਜਿਹਦੇ ਹੁਣ ਜਾ ਕੇ ਫਸਲ ਖਰਾਬ ਕਰਦੀਆਂ ਨੇ, ਭਾਈ ਅਗਲਾ ਵੀ ਮਾਰਦਾ ਟੰਬੇ, ਹੈ ਕਿ ਨਹੀਂ? ਤੁਸੀਂ ਹੁਣ ਇਹ ਕੰਮ ਕਰ ਲਿਆ। ਇੱਕ ਤੁਹਾ ਤੁਸੀਂ ਗਲਤੀ ਕਰਦੇ ਹੋ, ਜਦੋਂ ਵੀ ਕਿਤੇ ਗਊਸ਼ਾਲਾ 'ਚ ਦਾਨ ਪੁੰਨ ਕਰਨ ਜਾਂਦੇ ਹੋ ਜਾਂ ਕਿਸੇ ਗਰੀਬ ਨੂੰ ਦਾਨ ਪੁੰਨ ਕਰਦੇ ਹੋ, ਕਦੇ ਵੀ ਵੀਡੀਓ ਨਾ ਬਣਾਓ। ਤੁਸੀਂ ਜਿੰਨਾ ਕੁ ਦਾਨ ਪੁੰਨ ਕਰਦੇ ਹੋ, ਵੀਡੀਓ ਬਣਾਉਂਦੇ ਹੋ, ਵੀਡੀਓ ਬਣਾ ਕੇ ਉਹਨੂੰ ਵਾਇਰਲ ਕਰਦੇ ਹੋ, ਉਹ ਤੁਹਾਡਾ ਸਾਰਾ ਕੀਤਾ ਕਰਾਇਆ ਨਸ਼ਟ ਹੋ ਜਾਂਦਾ। ਜਦੋਂ ਵੀ ਦਾਨ ਕਰਨਾ, ਉਹਦੀ ਵੀਡੀਓ ਨਾ ਬਣਾਓ। ਇੱਕ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਸਟਾਰਟਿੰਗ ਦੇ ਵਿੱਚ ਸਿਮਰਨ ਤੋਂ। ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲੇ ਟਾਈਮ ਹੈ ਨਹੀਂ, ਮੈਂ ਮੰਨਦੀ ਹਾਂ, ਸਹਿਮਤ ਹਾਂ, ਟਾਈਮ ਹੈ ਨਹੀਂ, ਕਿਸੇ ਕੋਲ ਵੀ ਨਹੀਂ। ਤੁਸੀਂ ਕੀ ਕਰਨਾ, ਇਸ ਟਾਈਮ ਨੂੰ ਕੱਢਣ ਲਈ ਤੜਕੇ ਉੱਠ ਸਕਦੇ ਹੋ, ਉਹ ਤਾਂ ਉਸ ਤੋਂ ਬੈਟਰ। ਅਗਰ ਤੁਸੀਂ ਤੜਕੇ ਉੱਠ ਕੇ ਚਾਰ ਵਜੇ ਧਾਰਾਂ ਨੂੰ ਲੱਗਣਾ, ਤਿੰਨ ਵਜੇ ਵੀ ਲੱਗਦੀਆਂ ਨੇ ਮੇਰੀਆਂ ਧੀਆਂ, ਹੈ ਕਿ ਨਹੀਂ, ਅਤੇ ਮੇਰੇ ਬੇਟੇ ਵੀ ਲੱਗਦੇ ਨੇ ਕਈ। ਅਤੇ ਤੁਸੀਂ ਰਾਤ ਨੂੰ ਜਦੋਂ ਵੀ ਅੱਖ ਖੁੱਲ੍ਹ ਗਈ, ਉਦੋਂ ਹੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਓ, ਸਤਿਨਾਮ ਕਹਿਣ ਲੱਗ, ਜੋ ਵੀ ਤੁਹਾਡੇ ਦਿਮਾਗ 'ਚ ਆਉਂਦਾ ਕਹਿਣ ਲੱਗ ਜਾਓ।
ਤੇ ਭੈਣ ਦੇ ਖਸਮ ਨੇ ਮੈਂ ਏਟੀਐਮ ਪਾ ਲਿਆ। ਨਾ ਏਟੀਐਮ ਵਾਲਾ।
ਅੱਖ ਕਿੰਨੀ ਵਾਰੀ ਖੁੱਲ੍ਹਦੀ ਹੈ ਰਾਤ? ਦੋ ਤਿੰਨ ਵਾਰ ਤਾਂ ਖੁੱਲ੍ਹਦੀ ਹੈ ਨਾ। ਉਹ ਜਦੋਂ ਤੁਸੀਂ ਰਾਤ ਨੂੰ ਕਹਿਣ ਲੱਗ ਜਾਣਾ, ਜਦੋਂ ਅੱਖ ਖੁੱਲ੍ਹਣੀ ਆ, ਐਟੋਮੈਟਿਕ ਤੁਹਾਡੀ ਇੱਕ ਇਹੋ ਜਿਹੀ ਸਥਿਤੀ ਬਣ ਜਾਣੀ ਆ, ਜਦੋਂ ਵੀ ਤੁਹਾਨੂੰ ਸੌਂਗੇ, ਤੁਹਾਡੇ ਸੁੱਤਿਆਂ ਦਾ ਵੀ ਸਿਮਰਨ ਚੱਲੂ, ਜਾਗਦਿਆਂ ਦਾ ਵੀ ਚੱਲੂ। ਹਾਂ, ਜਾਗਦੇ ਵੀ ਜਦੋਂ ਤੁਸੀਂ ਕੰਮ ਕਰਦੇ ਹੋ, ਜਿਵੇਂ ਸਮਝ ਲਓ ਵੀ ਜਿਹੜੇ ਦਫ਼ਤਰ 'ਚ ਜਾਂਦੇ ਨੇ ਮੁੰਡੇ ਕੁੜੀਆਂ, ਉਹਨਾਂ ਕੋਲੇ ਤਾਂ ਉਹ ਨਹੀਂ ਕਰ ਸਕਦੇ, ਉਹਨਾਂ ਨੇ ਇੱਕ ਲਿਖਣਾ ਪੜ੍ਹਨਾ ਹਿਸਾਬ ਕਿਤਾਬ ਕਰਨਾ, ਦਿਮਾਗ 'ਚ ਇੱਕੋ ਹੀ ਚੀਜ਼ ਬਹਿੰਦੀ ਹੈ, ਸਾਰੀਆਂ ਨਹੀਂ ਇਕੱਠੀਆਂ ਬਹਿੰਦੀਆਂ। ਜਿਹੜੀਆਂ ਮੇਰੀਆਂ ਧੀਆਂ ਲੇਡੀ ਭੈਣਾਂ ਨੇ ਘਰੇਲੂ ਕੰਮ ਕਰਦੇ ਨੇ, ਕੰਮ ਕਰਦੇ ਭਾਂਡੇ ਮਾਂਜਦੇ, ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ, ਜੋ ਵੀ ਤੁਹਾਡਾ ਅੱਲਾ ਰਾਮ ਗੋਡ ਕੁਛ ਵੀ ਹੈ, ਨਹੀਂ ਮੈਂ ਕਹਿੰਦੀ ਇਕੱਲਾ ਵਾਹਿਗੁਰੂ ਕਹੋ। ਮੈਂ ਪਹਿਲਾਂ ਵੀ ਕਿਹਾ ਸੀ ਜਿਹੜੇ ਧਰਮ 'ਚ ਹੈਗੇ ਹੋ, ਜਿਹੜੇ ਧਰਮ ਵਿੱਚ ਹੈਗੇ ਉਸ ਧਰਮ ਦਾ ਜਾਪ ਸ਼ੁਰੂ ਕਰ ਦਿਓ, ਇੱਕ ਆਦਤ ਬਣਾ ਲਓ ਅੱਜ ਤੋਂ।
ਝਾੜੂ ਲਾਉਂਦੇ ਹੋ, ਪੋਚਾ ਲਾਉਂਦੇ ਹੋ, ਕੁਛ ਵੀ ਕਰਦੇ ਹੋ, ਕੱਪੜੇ ਧੋਂਦੇ ਹੋ, ਆਪਦਾ ਜਿਹੜਾ ਤੁਹਾਡਾ ਧਰਮ ਆ, ਉਹਦਾ ਜਿਹੜਾ ਵੀ ਨਾਂ ਆ, ਉਸ ਧਰਮ ਦੇ ਨਾਂ ਨੂੰ ਲੈਣਾ ਸ਼ੁਰੂ ਕਰ ਦਿਓ। ਸ਼ੁਰੂ ਕਰਤਾ ਨਾ ਤੁਸੀਂ। ਹੁਣ ਜਦੋਂ ਤੁਹਾਨੂੰ ਇਹ ਦੇਖਿਓ, ਅੱਜ ਤੋਂ ਤਿੰਨ ਮਹੀਨੇ ਬਾਅਦ, ਤਿੰਨ ਤਾਂ ਲੱਗਦੇ ਨਹੀਂ, ਤਿੰਨ ਤੋਂ ਘੱਟ ਹੀ ਹੋਣਗੇ, ਉਹ ਨਾ ਸਿਮਰਨ ਤੁਹਾਡੇ ਐਟੋਮੈਟਿਕ ਅੰਦਰ ਚੱਲਣ ਲੱਗ ਜਾਣਾ।
ਜਾਂ ਦੇ ਕੇ ਦੇ ਕੇ ਮੁੜ ਕੇ ਮੁੰਡੇ ਇਹ ਲੜ ਦੋ।
ਇਹ ਗੱਲ ਮੈਂ ਪੱਕੀ ਕਹਿੰਦੀ ਹਾਂ।
ਦੂਸਰੀ ਇਹਨੂੰ ਜੇ ਇਹ ਮੱਝ ਰੱਖਣੀ ਹੋਈ ਤਾਂ ਉਹ ਦੂਸਰੀ ਕੱਢ ਦੂੰ ਜਿਹੜੀ
ਉਹ ਥਣ ਗਾਲਾਂ ਵਾਲੀ ਹੋਈ ਹੈ ਤਾਂ ਸਹੀ, ਪਰ ਇਹਨੂੰ ਤਾਂ ਦੇਖੀਏ ਕੀ ਕਰਦੀ ਹੈ। ਹੁਣ ਅਗਲਾ ਪ੍ਰਧਾਨ ਪਾਸ ਤਾਂ ਕਰੂ ਉਹਨੂੰ ਵੀ। ਦੁੱਧ ਉਹਨਾਂ ਦੇ ਦੂ, ਇਹ ਘੱਟ ਦੇ ਦੂ ਕਿਲੋ, ਉਹਦੇ ਤੋਂ ਲੈਣੀ।
ਉਹ ਵੀ ਲੈ ਕੇ ਜਾਊ ਬੂਟਾ, ਹੋਰ ਕੀ ਉਹਨਾਂ ਦਾ।
ਇੰਨੇ ਉਹ ਬੂਟੇ ਹੁੰਦੇ ਨੇ, ਉਹ ਪੈਸੇ ਨਹੀਂ ਲੈਣੇ। ਪੰਜ ਲੱਖ ਰੁਪਏ ਦਾ ਕੀ ਲੈਣਾ ਮੈਂ? ਇੱਕ ਪਚਵੰਜਾ ਇੱਕ ਲੈਣਾ।